ਯੈਸ।
ਮੇਰਾ ਨਾਮ ਖਿਆਲੀ ਪੁਨੀ ਹੈ ਔਰ ਮੈਂ ਇੱਥੇ post office as a postal assistant ਕੰਮ ਕਰਦੀ ਹਾਂ। ਅੱਜ ਗੁਰੂ ਕਲਗੀਧਰ ਸਕੂਲ ਨੇ ਵਿਜ਼ਿਟ ਕਰਿਆ ਸੀ ਤੇ ਉਹਨਾਂ ਨੂੰ ਇਸ ਬਾਰੇ ਪੋਸਟ ਆਫਿਸ 'ਚ ਕੀ ਕੀ, ਪੋਸਟ ਆਫਿਸ ਦੇ ਕੀ ਕੀ ਫੰਕਸ਼ਨਸ ਹੁੰਦੇ ਆ, ਉਹ ਸਾਰੇ ਬਾਰੇ ਉਹਨਾਂ ਨੂੰ ਦੱਸਿਆ ਗਿਆ ਹੈ ਤੇ
ਮੈਡਮ, ਕੀ ਕੀ ਦੱਸਿਆ ਗਿਆ, ਥੋੜਾ ਦੱਸ ਦਿਓ, ਡਿਟੇਲਸ ਦੱਸ ਦਿਓ, ਕਿਸ ਕਿਸ ਚੀਜ਼ ਬਾਰੇ ਸਮਝਾਇਆ ਗਿਆ?
ਓਕੇ, ਪੋਸਟ ਆਫਿਸ ਜਿਸ ਤਰ੍ਹਾਂ ਹੁਣ ਕੀ ਕਹਿੰਦੇ ਬੈਂਕਿੰਗ ਸਿਸਟਮ ਰਹਿੰਦਾ ਹੈ ਜਾਂ ਪਾਰਸਲ ਵਗੈਰਾ ਕਰਦੇ ਹਾਂ ਆਪਾਂ, ਸੇਵਿੰਗ ਵਗੈਰਾ ਕਰ ਸਕਦੇ ਹਾਂ, ਆਧਾਰ ਕਾਰਡ ਅਪਡੇਟ ਹੁੰਦਾ ਹੈ, ਉਹ ਸਾਰਾ ਇਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਗਈ ਹੈ ਤੇ I hope ਉਹਨਾਂ ਨੂੰ ਸਭ ਸਮਝ ਆਇਆ ਹੋਵੇਗਾ। Thank you.
Sir, ਮੇਰਾ ਨਾਮ ਸਵੀਨਾ, ਮੈਂ ਗੁਰੂ ਕਲਗੀਧਰ ਟੀਚ ਕਰਦੀ ਹਾਂ। ਅਸੀਂ ਗੁਰੂ ਕਲਗੀਧਰ ਸਕੂਲ ਕੋਟਲੀ ਅੰਬ ਨੂੰ ਲੈ ਕੇ ਆਏ ਹਾਂ। ਕਲਾਸ 6 ਐਂਡ 7 ਨੂੰ ਉਹਨਾਂ ਨੂੰ ਪੋਸਟ ਆਫਿਸ ਐਕਸਪਲੋਰ ਕਰਵਾਉਣ ਲੈ ਆਏ ਹਾਂ ਕਿ ਜਿਵੇਂ ਕਿ ਪਤਾ ਹੈ ਕਿ ਲੈਟਰਸ ਹੁਣ ਅੱਜ ਕੱਲ੍ਹ ਨਹੀਂ ਚੱਲਦੀਆਂ, ਬਟ ਹੁਣ ਜਿਹੜੀਆਂ ਫੈਸਿਲਿਟੀਜ਼, ਜਿਹੜੀਆਂ ਸਰਵਿਸਿਜ਼ ਪੋਸਟ ਆਫਿਸ 'ਚ ਅਵੇਲੇਬਲ ਨੇ, ਅਸੀਂ ਉਹਨਾਂ ਨਾਲ ਇੰਟਰੈਕਸ਼ਨ ਕਰਵਾਉਣ ਆਏ ਹਾਂ ਉਸ ਚੀਜ਼ ਦੀ।
ਕਿੰਨਾ ਕੁ ਬੈਨੀਫਿਟ ਮਿਲੇਗਾ, ਕਿਉਂਕਿ ਛੋਟੇ ਬੱਚੇ ਹੈਗੇ ਨੇ, ਲੱਗਦਾ ਕਿ ਇੱਥੇ ਪਹੁੰਚਣ ਨਾਲ ਇਹਨਾਂ ਦੀ ਜਿਹੜੀ ਨੌਲੇਜ ਇਨਕਰੀਜ਼ ਹੋਏਗੀ?
ਹਾਂਜੀ ਸਰ, ਉਹਨਾਂ ਦੀ ਹੈਜ਼ੀਟੇਸ਼ਨ ਰਿਮੂਵ ਹੋਏਗੀ ਕਿ ਹੁਣ ਉਹਨਾਂ ਨੂੰ ਪਤਾ ਲੱਗੇਗਾ ਕਿ ਅਸੀਂ ਇੱਥੇ ਆਉਣਾ ਹੈ, ਇਸ ਤਰ੍ਹਾਂ ਸਰਵਿਸਿਜ਼ ਅਵੇਲ ਕਰਨੀਆਂ ਨੇ ਤੇ ਇਨ ਫਿਊਚਰ ਉਹਨਾਂ ਨੂੰ ਬਹੁਤ ਹੈਲਪਫੁਲ ਹੋਏਗਾ, ਉਹ ਆਪਣੇ ਪੇਰੈਂਟਸ ਦੀ ਵੀ ਹੈਲਪ ਕਰ ਸਕਦੇ ਨੇ।
ਹੋਰਨਾਂ ਪਲੇਸਿਸ ਤੇ ਵੀ ਲੈ ਕੇ ਜਾ ਰਹੇ ਹੋ ਇਹਨਾਂ ਨੂੰ?
ਹਾਂਜੀ ਸਰ, ਅਸੀਂ ਵਨ ਬਾਏ ਵਨ ਜਿਵੇਂ ਪੁਲਿਸ ਸਟੇਸ਼ਨ, ਗਾਰਡਨ, ਪਾਰਕਸ, ਹੋਰ ਵੀ ਜਿਹੜੀਆਂ ਪਬਲਿਕ ਪਲੇਸਿਸ ਹੈਗੀਆਂ, ਆਪਾਂ ਉਹਨਾਂ ਨੂੰ ਉੱਥੇ ਵਿਜ਼ਿਟ ਕਰਵਾ ਰਹੇ ਹਾਂ, ਅਲੋਂਗ ਵਿਦ ਟ੍ਰਿਪਸ ਵੀ ਲੈ ਕੇ ਜਾ ਰਹੇ ਆਪਾਂ ਆਪਣੇ ਸਕੂਲ ਤੋਂ।
ਲੱਗਦਾ ਕਿ ਇਸ ਨਾਲ ਬੱਚਿਆਂ ਦਾ ਜਿਹੜਾ ਕੌਨਫੀਡੈਂਸ ਹੈ ਇਨਕਰੀਜ਼ ਹੋਏਗਾ?
ਜੀ ਸਰ, ਇੱਕ ਕੌਨਫੀਡੈਂਸ, ਡਿਸਿਪਲਿਨ, ਸਾਰੀਆਂ ਚੀਜ਼ਾਂ ਉਹਨਾਂ ਵਿੱਚ ਆਉਣਗੀਆਂ।